ਸੋਸ਼ਲ ਮੀਡੀਆ ਤੇ ਇੱਕ ਵੀਡੀਓ ਇੱਕ ਤਰ੍ਹਾਂ ਵਾਇਰਲ ਹੋ ਰਹੀ, ਜਿੱਥੇ ਇੱਕ ਨੌਜਵਾਨ ਟਰੈਕਟਰ ਦੇ ਨਾਲ ਸਟੰਟ ਕਰ ਰਿਹਾ ਸੀ। ਇਹ ਵੀਡੀਓ ਪੁਲਿਸ ਦੇ ਕੋਲ ਹੀ ਪਹੁੰਚਦੀ ਹੈ। ਜਦੋਂ ਪੁਲਿਸ ਨੇ ਇਸ ਵੀਡੀਓ ਦੀ ਵੈਰੀਫਾਈ ਕੀਤੀ ਤਾਂ ਪਤਾ ਲੱਗਿਆ ਕਿ ਵੀਡੀਓ ਜ਼ਿਲ੍ਹਾ ਹੁਸ਼ਿਆਰਪੁਰ ਦੇ ਇੱਕ ਭਰੇ ਬਾਜ਼ਾਰ ਦੀ ਹੈ, ਜਿੱਥੇ ਕਿ ਨੌਜਵਾਨ ਭਰੇ ਬਾਜ਼ਾਰ ਦੇ ਵਿੱਚ ਟਰੈਕਟਰ ਦੇ ਨਾਲ ਖਤਰਨਾਕ ਸਟੰਟ ਕਰ ਰਿਹਾ ਸੀ ਤੇ ਕਈ ਲੋਕਾਂ ਦੀਆਂ ਜਾਨਾਂ ਨੂੰ ਜੋਖਮ ਵਿੱਚ ਪਾ ਰਿਹਾ ਸੀ। ਇਸ ਨੂੰ ਲੈ ਕੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ ਤੇ ਕੁਝ ਹੀ ਘੰਟਿਆਂ ਬਾਅਦ ਇਸ ਨੌਜਵਾਨ ਨੂੰ ਟਰੈਕਟਰ ਸਮੇਤ ਕਾਬੂ ਕਰ ਲਿਆ। ਤੇ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਇਸ ਟਰੈਕਟਰ ਨੂੰ ਇੰਪਾਊਂਡ ਕਰਦੇ, ਦੂਜੇ ਪਾਸੇ ਨੌਜਵਾਨ ਨੂੰ ਖਤਰਨਾਕ ਸਟੰਟ ਦੇ ਜੁਰਮ ਦੇ ਵਿੱਚ ਮੋਟਾ ਜੁਰਮਾਨਾ ਵੀ ਲਗਾਇਆ ਹੈ। ਤੇ ਦੂਜੇ ਪਾਸੇ ਪੁਲਿਸ ਨੇ ਪਰਿਵਾਰ ਨੂੰ ਕੀ ਕਿਹਾ, ਇਸ ਬਾਰੇ ਤੁਸੀਂ ਵੀ ਸੁਣੋ।
ਜੀ, ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ, ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ, ਉਹ ਸਟੰਟ ਮਾਰ ਕੇ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ, ਪਬਲਿਕ ਦੀ। ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ। ਇਸ ਕਰਕੇ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਤੇ ਗਾਂਹ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ, ਆਪਣੇ ਬੱਚੇ ਨੂੰ ਸਮਝਾਉਣਾ ਵੀ ਪਾ ਜ਼ਿੰਦਗੀ ਇਹੋ ਜਿਹਾ ਕੰਮ ਨਹੀਂ ਕਰਨਾ। ਇਹ ਜਿਹੜੇ ਬੱਚੇ ਆ, ਪ੍ਰਮਾਤਮਾ ਦੀ ਦੇਣ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਵੀ ਕੋਈ ਵੀ ਜਿਹੜਾ ਸਟੰਟ ਨਹੀਂ ਕਰੂਗਾ। ਇਸੇ ਚੀਜ਼ ਦੇ ਮੱਦੇਨਜ਼ਰ ਰੱਖਦੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਇਹੋ ਜਿਹੇ ਟਰੈਕਟਰ ਜਿਹੜੇ ਸਟੰਟ ਹੈ ਨਾ ਕਰੇ, ਜਿਹਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ 'ਚ ਪੈਂਦੀ ਹੈ ਜਾਂ ਕਿਸੇ ਹੋਰ ਦੀ ਜਾਨ ਖਤਰੇ ਵਿੱਚ ਪੈਂਦੀ ਹੈ। ਇਸ ਕਰਕੇ ਤੁਹਾਡਾ ਜਿਹੜਾ ਟਰੈਕਟਰ ਹੈ, ਇਹਨੂੰ ਅਸੀਂ ਬੰਦ ਕਰ ਰਹੇ ਹਾਂ। ਆ ਲਓ।
ਅੱਗੇ ਤੋਂ ਬੱਚਾ ਸਾਡਾ ਗਲਤੀ
ਹਾਂ, ਤੁਸੀਂ ਆਪਣੇ ਬੱਚੇ ਨੂੰ ਸਮਝਾਓ ਵੀ ਅੱਗੇ ਤੋਂ ਇਹ ਗਲਤੀ ਜਿਹੜੀ ਨਹੀਂ ਕਰੂਗਾ ਜੀ।
ਨਹੀਂ ਕਰੂਗਾ ਜੀ। ਨਹੀਂ।
ਹਾਂ, ਸਮਝਾਓ ਉਹਨੂੰ ਜਾ ਕੇ। ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ, ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ, ਉਹ ਸਟੰਟ ਮਾਰ ਕੇ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ, ਪਬਲਿਕ ਦੀ। ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ। ਇਸ ਕਰਕੇ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਤੇ ਗਾਂਹ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ, ਆਪਣੇ ਬੱਚੇ ਨੂੰ ਸਮਝਾਉਣਾ ਵੀ ਪਾ ਜ਼ਿੰਦਗੀ ਇਹੋ ਜਿਹਾ ਕੰਮ ਨਹੀਂ ਕਰਨਾ। ਇਹ ਜਿਹੜੇ ਬੱਚੇ ਆ, ਪ੍ਰਮਾਤਮਾ ਦੀ ਦੇਣ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਵੀ ਕੋਈ ਵੀ ਜਿਹੜਾ ਸਟੰਟ ਨਹੀਂ ਕਰੂਗਾ। ਇਸੇ ਚੀਜ਼ ਦੇ ਮੱਦੇਨਜ਼ਰ ਰੱਖਦੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਇਹੋ ਜਿਹੇ ਟਰੈਕਟਰ ਜਿਹੜੇ ਸਟੰਟ ਹੈ ਨਾ ਕਰੇ, ਜਿਹਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ 'ਚ ਪੈਂਦੀ ਹੈ ਜਾਂ ਕਿਸੇ ਹੋਰ ਦੀ ਜਾਨ ਖਤਰੇ ਵਿੱਚ ਪੈਂਦੀ ਹੈ। ਇਸ ਕਰਕੇ ਤੁਹਾਡਾ ਜਿਹੜਾ ਟਰੈਕਟਰ ਹੈ, ਇਹਨੂੰ ਅਸੀਂ ਬੰਦ ਕਰ ਰਹੇ ਹਾਂ। ਆ ਲਓ।
ਅੱਗੇ ਤੋਂ ਬੱਚਾ ਸਾਡਾ ਗਲਤੀ
ਹਾਂ, ਤੁਸੀਂ ਆਪਣੇ ਬੱਚੇ ਨੂੰ ਸਮਝਾਓ ਵੀ ਅੱਗੇ ਤੋਂ ਇਹ ਗਲਤੀ ਜਿਹੜੀ ਨਹੀਂ ਕਰੂਗਾ ਜੀ।
ਨਹੀਂ ਕਰੂਗਾ ਜੀ। ਨਹੀਂ।
ਹਾਂ, ਸਮਝਾਓ ਉਹਨੂੰ ਜਾ ਕੇ।